ਲੋਕ ਸਭਾ ਚੋਣਾਂ ਨਜ਼ਦੀਕ ਨੇ, ਆਉਂਦੇ ਸਮੇਂ ਦੇ ਵਿੱਚ ਕਿਸੇ ਵੇਲੇ ਵੀ ਐਲਾਨ ਕੀਤਾ ਜਾ ਸਕਦਾ ਆ ਤਰੀਕ ਦਾ, ਔਰ ਹੌਲੀ-ਹੌਲੀ ਸਿਆਸੀ ਪਾਰਟੀਆਂ ਵੀ ਜਿਹੜੀਆਂ ਨੇ ਉਹ ਰਫ਼ਤਾਰ ਫੜਦੀਆਂ ਨਜ਼ਰ ਆ ਰਹੀਆਂ ਨੇ। ਪਰ ਇਸੇ ਵਿੱਚ ਖਾਸ ਕਰਕੇ ਦੋ ਵਿਸ਼ੇਸ਼ ਸੀਟਾਂ ਦੇ ਉੱਤੇ ਚਰਚਾਵਾਂ ਚੱਲ ਰਹੀਆਂ ਨੇ, ਇੱਕ ਗੁਰਦਾਸਪੁਰ ਦੀ ਸੀਟ ਤੇ ਦੂਜੀ ਚੰਡੀਗੜ੍ਹ ਦੀ ਸੀਟ। ਜ਼ਿਕਰ ਕੀਤਾ ਜਾ ਰਿਹਾ ਭਾਜਪਾ ਸਰਕਾਰ ਦਾ। ਭਾਜਪਾ ਸਰਕਾਰ ਆਪਣੀ ਪਾਰਟੀ ਦੇ ਵਿੱਚ ਕਲਾਕਾਰਾਂ ਨੂੰ ਥਾਂ ਦੇਣ ਲਈ ਜਾਣੀ ਜਾਂਦੀ ਹੈ। ਪਹਿਲਾਂ ਵੀ ਇਦਾਂ ਕਈ ਵਾਰ ਹੋ ਚੁੱਕਿਆ ਹੈ ਕਿ ਭਾਜਪਾ ਨੇ ਕਲਾਕਾਰਾਂ ਨੂੰ ਥਾਂ ਦਿੱਤੀ ਹੋਵੇ। ਗੁਜਰਾਤ ਦੀ ਸੀਟ ਤਾਂ ਇਸ ਦਾ ਇੱਕ ਜਿੰਦਾ ਜਾਗਦਾ ਪ੍ਰਮਾਣ ਹੈ, ਜਿਸ ਦੇ ਉੱਤੇ ਕਲਾਕਾਰ ਜਿਹੜੇ ਨੇ ਉਹ ਸ਼ੁਮਾਰ ਰਹੇ ਨੇ। ਹਾਲ ਹੀ ਦੇ ਵਿੱਚ ਸਨੀ ਦਿਓਲ ਤੇ ਉਸ ਤੋਂ ਪਹਿਲਾਂ ਵਿਨੋਦ ਖੰਨਾ ਵੀ ਉਸ ਸੀਟ ਤੇ ਰਹਿ ਚੁੱਕੇ ਨੇ। ਖੈਰ, ਇਸ ਸੀਟ ਨੂੰ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ ਚਰਚਾ ਇਸ ਕਰਕੇ ਛਿੜਦੀ ਹੈ ਕਿਉਂਕਿ ਸਨੀ ਦਿਓਲ ਜਿਹੜੇ ਨੇ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਇਸ ਸੀਟ ਤੋਂ ਕੀ ਉਹ ਹੁਣ ਸਿਆਸਤ ਹੀ ਛੱਡ ਦੇਣਗੇ, ਉਹ ਸਿਆਸਤ ਛੱਡ ਦੇਣਗੇ, ਦੁਬਾਰਾ ਸਿਆਸਤ ਵਿੱਚ ਨਹੀਂ ਆਉਣਗੇ। ਉਹਨਾਂ ਨੇ ਕੁਝ ਮਹੀਨੇ ਪਹਿਲਾਂ ਇਹ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਚਰਚਾਵਾਂ ਤੇਜ਼ ਹੋ ਗਈਆਂ ਸੀ ਕਿ ਗੁਰਦਾਸਪੁਰ ਦੀ ਸੀਟ ਤੋਂ ਭਾਜਪਾ ਕਿਹਨੂੰ ਉਮੀਦਵਾਰ ਐਲਾਨੇਗੀ। ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ ਔਰ ਚੱਲਦੀਆਂ ਆਈਆਂ ਵੀ ਨੇ, ਔਰ ਗੁਰਦਾਸਪੁਰ ਦੀ ਸੀਟ ਜਿਹੜੀ ਆ ਉਹ ਇਸ ਕਰਕੇ ਚਰਚਾ ਦੇ ਵਿੱਚ ਰਹੀ ਸੀ ਕਿ ਹੁਣ ਸਨੀ ਦਿਓਲ ਤੋਂ ਬਾਅਦ ਉਸ ਸੀਟ ਦੇ ਉੱਤੇ ਕੌਣ ਬੈਠੇਗਾ। ਔਰ ਦੂਜੀ ਗੱਲ, ਦੂਜੀ ਸੀਟ ਚੰਡੀਗੜ੍ਹ ਦੀ ਸੀਟ। ਚੰਡੀਗੜ੍ਹ ਦੀ ਸੀਟ ਤੋਂ ਭਾਜਪਾ ਜਿਹੜੀ ਹੈ ਉਹ ਆਪਣੇ ਰਵਾਇਤੀ ਜਿਹੜੇ ਦਾਅਵੇਦਾਰ ਨੇ ਉਹਨਾਂ ਨੂੰ ਐਲਾਨਣ ਤੋਂ ਘਬਰਾਉਂਦੀ ਪਈ ਹੈ। ਉਸ ਦੀ ਥਾਂ ਦੇ ਉੱਤੇ ਭਾਜਪਾ ਦਾ ਇਹ ਪਲਾਨ ਹੈ ਸੂਤਰਾਂ ਮੁਤਾਬਕ ਕਿ ਉਸ ਸੀਟ ਤੋਂ ਕਿਸੇ ਨਾਮੀ ਚਿਹਰੇ ਨੂੰ ਉਮੀਦਵਾਰ ਐਲਾਨਿਆ ਜਾਵੇ। ਉਸ ਨੂੰ ਲੈ ਕੇ ਵੀ ਕਲਾਕਾਰਾਂ ਦਾ ਜ਼ਿਕਰ ਕੀਤਾ ਜਾ ਰਿਹਾ, ਕਲਾਕਾਰਾਂ ਨੂੰ ਐਲਾਨ ਸਕਦੀ ਹੈ ਭਾਜਪਾ ਸਰਕਾਰ। ਉਹ ਕਿਹੜੇ ਕਲਾਕਾਰ ਨੇ ਉਹ ਵੀ ਦੱਸਾਂਗੇ, ਪਰ ਸਭ ਤੋਂ ਪਹਿਲਾਂ ਜ਼ਿਕਰ ਕਰਦੇ ਹਾਂ ਗੁਰਦਾਸਪੁਰ ਸੀਟ ਦਾ। ਸਨੀ ਦਿਓਲ ਨੇ ਜ਼ਰੂਰ ਨਕਾਰ ਦਿੱਤੀ ਸਿਆਸਤ, ਪਰ ਹੁਣ ਚਰਚਾਵਾਂ ਤੇਜ਼ ਹੋ ਜਾਂਦੀਆਂ ਨੇ। ਅਚਾਨਕ ਇਹਨਾਂ ਚਰਚਾਵਾਂ ਦੇ ਵਿੱਚ ਇੱਕ ਨਾਮ ਉੱਭਰ ਕੇ ਆਉਂਦਾ ਹੈ ਤੇ ਉਸ ਨਾਮ ਦੇ ਵਿੱਚ ਜ਼ਿਕਰ ਹੁੰਦਾ ਆ ਯੁਵਰਾਜ ਸਿੰਘ ਦਾ। ਕ੍ਰਿਕਟਰ ਯੁਵਰਾਜ ਸਿੰਘ ਜੋ ਕਿ 6 ਬਾਲਾਂ ਤੇ 6 ਛੱਕੇ ਮਾਰਨ ਲਈ ਮਸ਼ਹੂਰ ਨੇ, ਉਹ ਯੁਵਰਾਜ ਸਿੰਘ ਸਿਆਸਤ ਵਿੱਚ ਆ ਸਕਦੇ ਨੇ, ਇਹ ਗੱਲਾਂ ਛਿੜ ਜਾਂਦੀਆਂ ਨੇ। ਯੁਵਰਾਜ ਸਿੰਘ ਵੱਲੋਂ ਸਿਆਸਤ ਵਿੱਚ ਐਂਟਰੀ ਕੀਤੀ ਜਾਵੇਗੀ ਭਾਜਪਾ ਦੇ ਜ਼ਰੀਏ, ਇਹ ਗੱਲਾਂ ਛਿੜ ਜਾਂਦੀਆਂ ਨੇ। ਔਰ ਉੱਥੇ ਹੀ ਇਹ ਗੱਲਾਂ ਵੀ ਆਮ ਹੋ ਜਾਂਦੀਆਂ ਨੇ ਕਿ ਪਹਿਲਾਂ ਭੱਜੀ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨੇ ਹਰਭਜਨ ਸਿੰਘ, ਔਰ ਹੁਣ ਯੁਵਰਾਜ ਸਿੰਘ ਭਾਜਪਾ ਦੇ ਨਾਲ ਰਲ ਕੇ ਸਿਆਸਤ ਵਿੱਚ ਆਉਣ ਵਾਲੇ ਨੇ, ਕਿਉਂਕਿ ਕ੍ਰਿਕਟ ਤੋਂ ਯੁਵਰਾਜ ਸਿੰਘ ਜਿਹੜੇ ਨੇ ਉਹ ਇੱਕ ਪਾਸੇ ਹੋ ਚੁੱਕੇ ਨੇ। ਔਰ ਹੁਣ ਭਾਵੇਂ ਉਹ ਆਪਣੀ ਫਾਊਂਡੇਸ਼ਨ ਚਲਾ ਰਹੇ ਨੇ, ਭਾਵੇਂ ਉਹ ਤਾਂ ਵੀ ਕ੍ਰਿਕਟ ਦੇ ਨਾਲ ਕਿਤੇ ਨਾ ਕਿਤੇ ਜੁੜੇ ਹੋਏ ਨੇ, ਪਰ ਹੁਣ ਇਹ ਚਰਚਾਵਾਂ ਛਿੜ ਗਈਆਂ ਸੀ ਕਿ ਯੁਵਰਾਜ ਸਿੰਘ ਹੁਣ ਸਿਆਸਤ ਵਿੱਚ ਆ ਸਕਦੇ ਨੇ, ਪਰ ਇਸ ਉੱਤੋਂ ਵੀ ਪਰਦਾ ਉੱਠ ਗਿਆ। ਯੁਵਰਾਜ ਸਿੰਘ ਬਾਰੇ ਚਰਚਾਵਾਂ ਜਦੋਂ ਤੇਜ਼ ਹੋਣ ਲੱਗੀਆਂ ਤਾਂ ਯੁਵਰਾਜ ਸਿੰਘ ਨੇ ਆਪਣਾ ਹੀ ਇਹ ਫਰਜ਼ ਸਮਝਿਆ ਕਿ ਉਹ ਸੋਸ਼ਲ ਮੀਡੀਆ ਜ਼ਰੀਏ ਆਪਣੇ ਫੈਨਸ ਨੂੰ ਅਤੇ ਆਵਾਮ ਨੂੰ ਇਹ ਦੱਸ ਦੇਣ ਕਿ ਉਹਨਾਂ ਦਾ ਆਉਣ ਵਾਲਾ ਪ੍ਰੋਗਰਾਮ ਜਿਹੜਾ ਉਹ ਕੀ ਹੈ, ਇਹ ਚਰਚਾਵਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਯੁਵਰਾਜ ਸਿੰਘ ਨੇ ਟਵੀਟ ਕੀਤਾ, ਉਸ ਦੇ ਵਿੱਚ ਉਹਨਾਂ ਨੇ ਇਸ ਗੱਲ ਤੋਂ ਖਾਰਜ ਕਰ ਦਿੱਤਾ, ਇਸ ਜਾਣਕਾਰੀ ਤੋਂ ਖਾਰਜ ਕਰ ਦਿੱਤਾ। ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਉਹ ਇਲੈਕਸ਼ਨਸ ਦੇ ਵਿੱਚ ਨਹੀਂ ਆਉਣਗੇ, ਉਹ ਬਿਲਕੁਲ ਵੀ ਲੋਕ ਸਭਾ ਚੋਣਾਂ ਦੇ ਵਿੱਚ ਕੰਟੈਸਟ ਨਹੀਂ ਬਣਨਗੇ, ਕੰਟੈਸਟੈਂਟ ਨਹੀਂ ਬਣਨਗੇ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਹਾਂ, ਉਹਨਾਂ ਨੂੰ ਲੋਕ ਭਲਾਈ ਦਾ ਜ਼ਰੂਰ ਸ਼ੌਂਕ ਹੈਗਾ ਆ, ਉਹ ਜ਼ਰੂਰ ਚਾਹੁੰਦੇ ਨੇ ਕਿ ਲੋਕਾਂ ਨੂੰ ਸਪੋਰਟ ਕਰਨ, ਪਰ ਉਹਨਾਂ ਦੇ ਇਸ ਸ਼ੌਂਕ ਨੂੰ ਪੂਰਾ ਕਰਨ ਵਾਸਤੇ ਉਹਨਾਂ ਦੀ ਫਾਊਂਡੇਸ਼ਨ ਯੂਵੀ can ਹੀ ਬਹੁਤ ਹੈ। ਇਸ ਵਾਸਤੇ ਉਹ ਸਿਆਸਤ ਵਿੱਚ ਹਰਗਿਜ਼ ਅਜੇ ਤੱਕ ਤਾਂ ਨਹੀਂ ਆਉਣਾ ਚਾਹੁੰਦੇ। ਦੂਜੀ ਗੱਲ, ਜੇ ਚੰਡੀਗੜ੍ਹ ਦਾ ਜ਼ਿਕਰ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਵੀ ਯੁਵਰਾਜ ਸਿੰਘ ਨੂੰ ਉਮੀਦਵਾਰ ਐਲਾਨਣ ਦੀ ਚਰਚਾ ਜਿਹੜੀ ਆ ਉਹ ਛਿੜੀ ਸੀ। ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਜੇ ਗੁਰਦਾਸਪੁਰ ਨਹੀਂ ਤਾਂ ਚੰਡੀਗੜ੍ਹ ਤੋਂ ਯੁਵਰਾਜ ਸਿੰਘ ਨੂੰ ਲੋਕ ਸਭਾ ਸੀਟ ਲਈ ਉਮੀਦਵਾਰ ਐਲਾਨਿਆ ਜਾ ਸਕਦਾ ਆ, ਪਰ ਉੱਥੋਂ ਵੀ ਹੁਣ ਸਾਫ਼ ਤੌਰ ਦੇ ਉੱਤੇ ਇਨਕਾਰ ਜਿਹੜਾ ਉਹ ਕਰ ਦਿੱਤਾ ਗਿਆ ਯੁਵਰਾਜ ਸਿੰਘ ਵੱਲੋਂ। ਉਹਨਾਂ ਨੇ ਸਾਫ਼ ਕਹਿ ਹੀ ਦਿੱਤਾ ਕਿ ਉਹ ਸਿਆਸਤ ਵਿੱਚ ਨਹੀਂ ਆਉਣਾ ਚਾਹੁੰਦੇ। ਦੂਜੀ ਗੱਲ, ਚੰਡੀਗੜ੍ਹ ਦੀ ਸੀਟ ਦੇ ਉੱਤੇ ਜੇ ਚਰਚਾ ਕਰੀਏ ਕਿਹੜੇ ਹੋਰ ਉਮੀਦਵਾਰ ਐਲਾਨੇ ਜਾ ਸਕਦੇ ਨੇ ਔਰ ਉਹ ਬਾਲੀਵੁੱਡ ਦੇ ਨਾਲ ਕਿਸ ਤਰ੍ਹਾਂ ਤਾਲੁਕ ਰੱਖਦੇ ਨੇ, ਉਹਦੇ ਉੱਤੇ ਵੀ ਚਰਚਾ ਕਰਨੀ ਬਣਦੀ ਹੈ। ਦਰਅਸਲ ਬਾਲੀਵੁੱਡ ਅਦਾਕਾਰਾਂ ਨੂੰ ਉਮੀਦਵਾਰ ਐਲਾਨਣ ਦੀ ਕੋਸ਼ਿਸ਼ ਕਰ ਰਹੀ ਹੈ ਭਾਜਪਾ ਸਰਕਾਰ, ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਕਿਆਸਰਾਈਆਂ ਉਹ ਚੱਲਦੀਆਂ ਪਈਆਂ ਨੇ। ਸੂਤਰਾਂ ਮੁਤਾਬਿਕ ਦੱਸਿਆ ਜਾ ਰਿਹਾ ਕਿ ਇਸ ਸੀਟ ਦੇ ਦਾਅਵੇਦਾਰ ਜਿਹੜੇ ਨੇ ਉਹ ਹੋ ਸਕਦੇ ਨੇ ਬਾਲੀਵੁੱਡ ਦੇ ਅਦਾਕਾਰ, ਔਰ ਜਾਣਕਾਰੀ ਤਾਂ ਇੱਥੋਂ ਤੱਕ ਹੈ ਕਿ ਅਕਸ਼ੇ ਕੁਮਾਰ, ਕੰਗਣਾ ਰਣੌਤ ਤੇ ਸਨੀ ਦਿਓਲ, ਇਹਨਾਂ ਦੇ ਬਾਰੇ ਖਾਸ ਚਰਚਾ ਚੱਲਦੀ ਪਈ ਹੈ। ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਨੂੰ ਉਮੀਦਵਾਰ ਬਣਾਉਣ ਦੀ ਜਿਹੜੀ ਚਰਚਾ ਹੈ ਉਹ ਚੱਲਦੀ ਪਈ ਹੈ। ਦਰਅਸਲ ਭਾਜਪਾ ਚੰਡੀਗੜ੍ਹ ਦੇ ਵਿੱਚ ਸਿਆਸੀ ਪੱਧਰ ਦੇ ਉੱਤੇ ਤਾਂ ਉਂਝ ਹੀ ਡਰੀ ਪਈ ਹੈ, ਕਿਉਂਕਿ ਮੇਅਰ ਇਲੈਕਸ਼ਨਸ ਦੇ ਵਿੱਚ ਜੋ ਹੋਇਆ ਭਾਜਪਾ ਦੀ ਸਾਖ ਨੂੰ ਉਸ ਦੇ ਨਾਲ ਡੂੰਘਾ ਅਸਰ ਪਿਆ, ਔਰ ਉਸੇ ਦੇ ਮੱਦੇਨਜ਼ਰ ਰਵਾਇਤੀ ਦਾਅਵੇਦਾਰ ਜਿਹੜੇ ਹੈਗੇ ਨੇ ਇਸ ਸੀਟ ਦੇ, ਉਹਨਾਂ ਤੋਂ ਅਲੱਗਾ ਹੋ ਕੇ ਭਾਜਪਾ ਸੂਤਰਾਂ ਮੁਤਾਬਕ ਇੱਕ ਬਦਲ ਲੱਭਦੀ ਪਈ ਹੈ ਤੇ ਉਹ ਬਦਲ ਕੋਈ ਨਾਮੀ ਚਿਹਰਾ ਹੋਣਾ ਚਾਹੀਦਾ। ਇਸ ਵਾਸਤੇ ਅਕਸ਼ੇ ਕੁਮਾਰ ਤੇ ਕੰਗਣਾ ਰਣੌਤ ਤੇ ਸਨੀ ਦਿਓਲ ਦੇ ਵਿੱਚ ਚਰਚਾ ਜਿਹੜੀ ਹੈ ਉਹ ਭਾਜਪਾ ਸਰਕਾਰ ਸੂਤਰਾਂ ਮੁਤਾਬਕ ਕਰ ਰਹੀ ਹੈ। ਦੱਸਣਯੋਗ ਹੈ ਕਿ ਸਨੀ ਦਿਓਲ ਜਿਹੜੇ ਨੇ ਉਹ ਪਹਿਲਾਂ ਵੀ ਭਾਜਪਾ ਦੇ ਨਾਲ ਰਹਿ ਚੁੱਕੇ ਨੇ ਔਰ ਉਹਨਾਂ ਨੂੰ ਐਲਾਨਿਆ ਜਾ ਸਕਦਾ ਆ। ਇਸ ਬਾਰੇ ਕੋਈ ਪ੍ਰਤੱਖ ਬਿਆਨ ਸਾਹਮਣੇ ਅਜੇ ਤੱਕ ਨਹੀਂ ਆਇਆ। ਪਰ ਦੂਜੇ ਪਾਸੇ ਜੇ ਅਕਸ਼ੇ ਕੁਮਾਰ ਦੀ ਗੱਲ ਕਰੀਏ ਤਾਂ ਅਕਸ਼ੇ ਕੁਮਾਰ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਰੀਬੀ ਤੇ ਖਾਸ ਦੱਸੇ ਜਾਂਦੇ ਨੇ। ਦੂਜੀ ਗੱਲ, ਕੰਗਣਾ ਰਣੌਤ ਵੀ ਭਾਜਪਾ ਦੇ ਵਾਸਤੇ ਇੱਕ ਸੌਫਟ ਕਾਰਨਰ ਰੱਖਦੇ ਨੇ ਔਰ ਪਹਿਲਾਂ ਵੀ ਇਹ ਚਰਚਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਰਹੀਆਂ ਨੇ ਕਿ ਕੰਗਣਾ ਰਣੌਤ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਉਮੀਦਵਾਰ ਹੋ ਸਕਦੇ ਨੇ। ਕਦੀ ਉਹਨਾਂ ਨੂੰ ਯੂਪੀ ਦੇ ਨਾਲ ਜੋੜਿਆ ਜਾ ਰਿਹਾ ਸੀ ਕਿ ਯੂਪੀ ਤੋਂ ਵੀ ਕੰਗਣਾ ਰਣੌਤ ਕਿਸੇ ਖੇਤਰ ਤੋਂ, ਕਿਸੇ ਹਲਕੇ ਤੋਂ ਉਮੀਦਵਾਰ ਜਿਹੜੇ ਨੇ ਉਹ ਹੋ ਸਕਦੇ ਨੇ, ਪਰ ਆਖਰਕਾਰ ਭਾਜਪਾ ਦਾ ਫੈਸਲਾ ਕੀ ਹੋਵੇਗਾ ਉਹ ਸਮਾਂ ਦੱਸੇਗਾ। ਕੰਗਣਾ ਰਣੌਤ ਨੇ ਪਹਿਲਾਂ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਸੀ ਕਿ ਉਹ ਇਲੈਕਸ਼ਨਸ ਦੇ ਵਿੱਚ ਅਜੇ ਨਹੀਂ ਆ ਰਹੇ, ਪਰ ਹੁਣ ਚਰਚਾਵਾਂ ਦੁਬਾਰਾ ਤੇਜ਼ ਹੋਣ ਲੱਗੀਆਂ ਨੇ। ਜਿਉਂ-ਜਿਉਂ ਲੋਕ ਸਭਾ ਚੋਣਾਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ, ਤਿਉਂ-ਤਿਉਂ ਇਹ ਚਰਚਾਵਾਂ ਵੱਧਦੀਆਂ ਪਈਆਂ ਨੇ ਕਿ ਆਖਿਰ ਭਾਜਪਾ ਕਿਹੜੇ ਨਾਮੀ ਚਿਹਰੇ ਨੂੰ, ਕਿਹੜੇ ਅਦਾਕਾਰ ਨੂੰ ਸਾਹਮਣੇ ਲਿਆਵੇਗੀ, ਉਮੀਦਵਾਰ ਐਲਾਨੇਗੀ। ਅਕਸ਼ੇ ਕੁਮਾਰ, ਸਨੀ ਦਿਓਲ ਤੇ ਕੰਗਣਾ ਰਣੌਤ ਉੱਤੇ ਪੇਚ ਫਸਿਆ ਹੋਇਆ, ਯੁਵਰਾਜ ਸਿੰਘ ਸਨ, ਪਰ ਉਹਨਾਂ ਨੇ ਇਸ ਸਾਰੇ ਮਾਮਲੇ ਤੋਂ ਇਨਕਾਰ ਕਰ ਦਿੱਤਾ। ਆਉਂਦੇ ਸਮੇਂ ਦੇ ਵਿੱਚ ਭਾਜਪਾ ਦਾ ਕੀ ਪਲਾਨ ਹੋਵੇਗਾ ਉਹ ਸਮਾਂ ਦੱਸੇਗਾ, ਪਰ ਫਿਲਹਾਲ ਭਾਜਪਾ ਜਿਹੜੀ ਹੈ ਉਹ ਗੂੜ੍ਹ ਵਿਸ਼ਲੇਸ਼ਣ ਦੇ ਵਿੱਚ ਰੁੱਝੀ ਹੋਈ ਹੈ। ਜੋ ਵੀ ਹੋਏਗਾ ਅੰਤ ਦੇ ਵਿੱਚ ਦੱਸਦੇ ਰਵਾਂਗੇ, ਔਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.